ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਹੈ ਝੋਨੇ ਦੀ ਫਸਲ ਦੇ ਵਿੱਚ ਜਾਂ ਬਾਸਮਤੀ ਦੀ ਫਸਲ ਦੇ ਵਿੱਚ ਇਸ ਟਾਈਮ ਜਿਹੜਾ ਸਭ ਤੋਂ ਵੱਡਾ ਜਿਹੜਾ ਕਿਸਾਨ ਵੀਰਾਂ ਦੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਉਹ ਜਿਹੜੀ ਬੌਣੇ ਰੋਗ ਬਾਰੇ ਪੁੱਛਦੇ, ਮਧਰੇ ਬੂਟਿਆਂ ਦਾ ਰੋਗ, Rice southern black streak dwarf virus, ਜਾਂ ਇਹ ਇੱਕ ਹੋਰ ਵੀ ਵਾਇਰਸ ਆ ਜਿਨ੍ਹਾਂ ਕਰਕੇ ਬੌਣੇ ਰਹਿ ਜਾਂਦੇ, ਫਿਜੀ ਵਾਇਰਸ ਵੀ ਹੈ। ਅਤੇ ਆਪਣੇ ਜਿਹੜੀ ਹੈਗੀ ਹੈ, ਜਿਹੜੀ ਪੀਏਯੂ ਲੁਧਿਆਣਾ ਵੱਲੋਂ ਡਿਟੈਕਟ ਕੀਤੀ ਗਈ ਸੀਗੀ ਪਿਛਲੇ ਸਾਲਾਂ 'ਚ, ਉਹ rice southern black streak dwarf virus ਆ। ਬੂਟੇ ਜਿਹੜੇ ਛੋਟੇ ਰਹਿ ਜਾਂਦੇ। ਪਰ ਉਹਦੇ ਵਿੱਚ ਜਿਹੜਾ ਮੇਨ ਕਿਸਾਨ ਵੀਰੋ ਜਿਹੜੇ ਧਿਆਨ ਰੱਖਣ ਯੋਗ ਗੱਲ ਆ ਕਿ ਇਹ ਆਪਾਂ ਹੋਰ ਜਿਹੜੀਆਂ ਕੋਈ ਹੋਰ ਸਮੱਸਿਆਵਾਂ ਝੋਨੇ 'ਚ ਹੁੰਦੀਆਂ ਨੇ ਉਹਦੇ ਨਾਲ ਮਿਲਾ ਕੇ ਨਹੀਂ ਦੇਖਣਾ। ਜਿਹੜੇ ਇਹ ਬੂਟੇ ਰਹਿੰਦੇ ਆ ਛੋਟੇ, ਜਿਹੜਾ ਇਹ ਬੌਣਾ ਰੋਗ ਆ ਨਾ, ਇਹ ਆਸੇ ਪਾਸੇ ਬੂਟੇ ਸਾਰੇ ਸਹੀ ਹੋਣਗੇ, ਉੱਥੇ ਤੁਹਾਨੂੰ ਇੱਕ ਜਾਂ ਦੋ ਬੂਟੇ ਕਿਤੇ ਕਿਤੇ ਦਿਖਣਗੇ ਟਾਵੇਂ ਟਾਵੇਂ, ਕੱਲਾ ਕੱਲਾ ਜਾਂ ਦੋ ਦੋ ਤਿੰਨ ਤਿੰਨ ਬੂਟੇ ਹੁੰਦੇ ਆ। ਦੌਗੀ ਨਹੀਂ ਇੱਕਦਮ ਬਣਦੀ ਹੁੰਦੀ, ਦੌਗੀ ਫਿਰ ਹੌਲੀ ਹੌਲੀ ਬਣਦੀ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਣੇ ਖੁਰਾਕੀ ਤੱਤ ਦੀ ਘਾਟ ਨਾਲ ਦੌਗੀ ਬਣੀ ਹੋਈ ਹੁੰਦੀ ਹੈ ਅਤੇ ਆਪਾਂ ਉਹਨੂੰ ਬੌਣਾ ਰੋਗ ਸਮਝਦੇ। ਬੌਣੇ ਰੋਗ ਦੇ ਵਿੱਚ ਫੋਟ ਚੰਗੀ ਲੈਂਦਾ ਬੂਟਾ, ਪਰ ਉਹਦਾ ਕੱਦ ਛੋਟਾ ਰਹਿ ਜਾਂਦਾ। ਦੂਸਰਾ, ਵਾਈਟ ਬੈਕਡ ਪਲਾਂਟ ਹੋਪਰ ਰਾਹੀਂ ਇਹ ਫੈਲਦਾ, ਚਿੱਟੀ ਪਿੱਠ ਵਾਲੇ ਟਿੱਡੇ ਰਾਹੀਂ। ਜਿਹੜਾ ਰੀਜ਼ਨ ਆ, ਜਿੰਨਾ ਕੁ ਜਿਹੜਾ ਹੈਗਾ ਨਾ ਇਹ ਸਮਝ ਆਉਂਦਾ ਕਿ ਇੱਕ ਤਾਂ ਜਦੋਂ ਰਿਲੇ ਕ੍ਰੋਪਿੰਗ ਹੋਈ ਜਾਂਦੀ ਹੈ ਜਾਂ ਆਪਣੇ ਆਸੇ-ਪਾਸੇ ਨਦੀਨ ਆ, ਜਿਹੜੇ ਨਦੀਨ ਬਹੁਤ ਜ਼ਿਆਦਾ ਖੜ੍ਹੇ ਰਹਿੰਦੇ ਖੇਤਾਂ ਦੇ ਆਲੇ ਦੁਆਲੇ। ਕਈ ਮੈਂ ਦੇਖਿਆ ਕਈ ਵਾਰ ਆਪਾਂ ਕਾਫੀ ਕਿਸਾਨ ਵੀਰ ਜਿਹੜੇ ਸਪਰੇਅ 'ਤੇ ਡਿਪੈਂਡੈਂਟ ਰਹਿ ਕੇ ਖਾਲ ਵੱਟਾਂ ਘੜਦੇ ਨਹੀਂ ਹੈਗੇ। ਬਹੁਤ ਸਾਰੇ ਨਦੀਨ ਜਿਹੜੇ ਹੈਗੇ ਵੱਟਾਂ 'ਤੇ, ਖਾਲਾਂ 'ਤੇ, ਨੇੜਲੇ ਖਾਲੀ ਥਾਵਾਂ ਦੇ ਉੱਤੇ ਹੁੰਦੇ ਆ, ਜਿੱਥੇ ਇਹ ਆਫ ਸੀਜ਼ਨ ਆਫ ਟਾਈਮ ਦੇ ਵਿੱਚ ਇਹ ਜਿਹੜੇ ਕੀੜੇ ਮਕੌੜੇ ਬਿਮਾਰੀਆਂ ਨੇ ਉਹ ਆਪਦਾ ਉੱਥੇ ਜੀਵਨ ਚੱਕਰ ਪੂਰਾ ਕਰਦੇ ਆ। ਅਤੇ ਆਉਣ ਵਾਲੇ ਸਮੇਂ 'ਚ ਇਹ ਦਿੱਕਤਾਂ ਹੋਰ ਵੀ ਵਧਣ ਦੇ ਆਸਾਰ ਆ ਜੇ ਆਪਾਂ ਜਿਹੜੇ ਹੈਗੇ ਆ ਇਹ ਨਦੀਨਾਂ 'ਤੇ ਕੰਟਰੋਲ ਨਹੀਂ ਪਾਉਂਦੇ, ਜਿਹੜੀਆਂ ਖਾਲੀ ਥਾਵਾਂ 'ਤੇ ਜਾਂ ਵੱਟਾਂ ਖਾਲਾਂ 'ਤੇ। ਦੂਸਰੀ ਗੱਲ, ਅਗੇਤਾ ਝੋਨਾ, ਮੈਂ ਪਹਿਲਾਂ ਵੀ ਤੁਹਾਡੇ ਨੂੰ ਬੇਨਤੀ ਕੀਤੀ ਸੀ, ਜਿਹੜੀਆਂ PR ਕਿਸਮਾਂ ਨੇ ਨਾ, ਜੋ ਸਿਫਾਰਸ਼ ਟਾਈਮ ਆ, ਖਾਸ ਤੌਰ 'ਤੇ 31 ਬਾਰੇ ਆਪਾਂ ਗੱਲ ਕੀਤੀ ਸੀ ਕਿ ਜਿਹੜੇ ਸਾਲ ਜ਼ਿਆਦਾ ਆਇਆ ਸੀ ਉਸ ਸਾਲ ਇਹ ਸਰਵੇ ਇਹਦੇ ਬਾਰੇ ਪੀ ਲੁਧਿਆਣਾ ਵੱਲੋਂ ਦਿੱਤਾ ਗਿਆ ਸੀ ਕਿ 25 ਜੂਨ ਤੋਂ ਪਹਿਲਾਂ ਵਾਲੀ ਜ਼ਿਆਦਾ ਸਮੱਸਿਆ, ਬਾਅਦ ਵਾਲੀ 'ਚ ਹੈ ਨਹੀਂ। ਅਗੇਤਾ ਝੋਨਾ ਜਿੱਥੇ ਲੱਗਿਆ ਤੁਹਾਡੇ ਅਗੇਤੇ ਝੋਨੇ ਦੇ ਵਿੱਚ ਦਿੱਕਤ ਆਉਣ ਦੇ ਪੂਰੇ ਆਸਾਰ ਹੈਗੇ। ਪਰ ਗੱਲ ਇਹ ਆ ਵੀ ਜੇ ਤੁਹਾਨੂੰ ਸ਼ੱਕ ਪੈਂਦਾ ਨਾ, ਤੁਸੀਂ ਉਹ 'ਤੇ ਸਭ ਤੋਂ ਪਹਿਲਾਂ ਬੂਟੇ ਚੈੱਕ ਕਰਵਾਓ ਕ੍ਰਿਸ਼ੀ ਵਿਗਿਆਨ ਕੇਂਦਰ ਨੇੜਲੇ ਤੋਂ, ਆਪਦੇ ਜ਼ਿਲ੍ਹੇ, ਹਰੇਕ ਜ਼ਿਲ੍ਹੇ 'ਚ ਪੀਏਯੂ ਲੁਧਿਆਣਾ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਉੱਥੇ ਮਾਹਰਾਂ ਕੋਲ ਇਹ ਬੂਟੇ ਲੈ ਕੇ ਜਾਓ, ਉਹਨਾਂ ਨੂੰ ਦਿਖਾਓ। ਜੇ ਕਨਫਰਮ ਹੁੰਦਾ ਫਿਰ ਤੁਸੀਂ ਜਿਹੜਾ ਹੈਗਾ ਉਹਦੇ ਅਨੁਸਾਰ, ਉਹਨਾਂ ਦੀ ਸਿਫਾਰਸ਼ ਦੇ ਅਨੁਸਾਰ ਇਹਦਾ ਜਿਹੜਾ ਇਲਾਜ ਕਰਨਾ, ਵਰਨਾ ਜਿਹੜਾ ਹੈਗਾ ਆਪਾਂ ਜ਼ਰੂਰਤ ਤੋਂ ਬਿਨਾਂ ਉਹਦੇ ਵਿੱਚ ਕਈ ਕਿਸਾਨ ਵੀਰ ਉੱਲੀ ਨਾਸ਼ਕ ਪਾਈ ਜਾਂਦੇ ਹੈ। ਵਾਇਰਸ ਰੋਗ ਆ, ਆਇਆ ਕੀੜੇ ਰਾਹੀਂ ਆ, ਅਤੇ ਉੱਲੀ ਨਾਸ਼ਕ ਨਾਲ ਠੀਕ ਕਿਵੇਂ ਹੋਊਗਾ? ਤੁਸੀਂ ਜ਼ਰੂਰਤ ਅਨੁਸਾਰ ਜਿਵੇਂ ਖੁਰਾਕੀ ਤੱਤਾਂ ਦੀਆਂ ਸਪਰੇਆਂ ਦੇਣੀਆਂ ਜਾਂ ਲਗਾਤਾਰ ਖੇਤ 'ਚ ਪਾਣੀ ਭਰ ਕੇ ਨਾ ਰੱਖੋ, ਖੇਤ ਨੂੰ ਹਵਾ ਲਵਾਓ, ਖੁਰਾਕੀ ਤੱਤਾਂ ਵਾਲੀਆਂ ਸਪਰੇਆਂ ਕਰੋ। ਜੇ ਤੁਹਾਨੂੰ ਸ਼ੱਕ ਪੈਂਦੀ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਚੈੱਕ ਕਰਵਾ ਸਕਦੇ ਆ। ਪਰ ਮੇਨ ਤੁਸੀਂ ਇਹ ਨੁਕਤਾ ਜ਼ਰੂਰ ਦੇਖਿਆ ਜਾਏ ਕਿ ਜਿੱਥੇ ਜਿੱਥੇ ਆਇਆ, ਕਿਸੇ ਦੇ ਜਿੱਥੇ ਵੀ ਆਇਆ, ਅਜੇ ਤੱਕ ਕੋਈ ਪ੍ਰੋਪਰ ਜਿਹੜੀ ਹੈਗੀ ਹੈ ਰਿਪੋਰਟਿੰਗ ਪੀ ਏ ਯੂ ਲੁਧਿਆਣਾ ਵੱਲੋਂ ਜਦੋਂ ਛਾਪੀ ਜਾਊਗੀ ਏਰੀਆ ਵਾਈਜ਼ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਰ ਅਜੇ ਤੱਕ ਜਿਹੜਾ ਹੈਗਾ ਇਹ ਜਿਹੜਾ ਤੁਸੀਂ ਘਬਰਾਉਣਾ ਨਹੀਂ ਹੈ, ਪਹਿਲਾਂ ਚੈੱਕ ਕਰਵਾਉਣਾ, ਫਿਰ ਉਹਦੇ ਅਨੁਸਾਰ ਇਲਾਜ ਕਰਨਾ। ਆਪਾਂ ਆਪਣੇ ਆਪ ਹੀ ਜਿਹੜਾ ਹੈਗਾ ਉਹਦੇ ਵਿੱਚ ਸਮਾਨ ਸੱਲਾ ਕੋਈ ਕੀੜੇ ਕੀਟਨਾਸ਼ਕ ਜਾਂ ਕੋਈ ਜਿਹੜਾ ਹੈਗਾ ਉੱਲੀ ਨਾਸ਼ਕ ਵਗੈਰਾ ਨਹੀਂ ਵਰਤਣੇ ਹੈਗੇ। ਜ਼ਰੂਰਤ ਅਨੁਸਾਰ ਜਿਹੜਾ ਹੈਗਾ ਪਾਣੀ ਵੱਲ ਅਤੇ ਯੂਰੀਆ ਕਈ ਕਿਸਾਨ ਵੀਰ ਹੁਣ ਯੂਰੀਆ, ਅਗੇਤਾ ਝੋਨਾ, ਨਦੀਨ, ਇਹ ਜਿਹੜੇ ਪਹਿਲਾਂ ਵੀ ਤੁਹਾਨੂੰ ਬੇਨਤੀਆਂ ਕਰਦੇ ਰਹੇ ਨੇ ਕਿ ਬੜਾ ਸੰਜਮ ਦੇ ਨਾਲ ਬਹੁਤ ਤਰੀਕੇ ਨਾਲ ਜਿਹੜਾ ਹੈਗਾ ਇਹ ਨਦੀਨਾਂ ਦੀ ਰੋਕਥਾਮ ਕਰਨੀ ਜਾਂ ਯੂਰੀਆ ਦੀ ਵਰਤੋਂ ਕਰਨੀ ਜਾਂ ਲਵਾਈ ਦਾ ਸਮਾਂ ਕਿਸਮ ਦੇ ਅਨੁਸਾਰ, ਇਹਦੇ ਵੱਲ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਧਿਆਨ ਦੇਣਾ ਪਊਗਾ, ਨਹੀਂ ਸਮੱਸਿਆਵਾਂ ਵਧਣਗੀਆਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।